Audio Jungle. Audio Jungle.
ਜੈ ਗੁਰਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਜੈ ਗੁਰਦੇਵ,
ਧੰਨ ਗੁਰਦੇਵ, ਧੰਨ ਗੁਰਦੇਵ, ਧੰਨ ਗੁਰਦੇਵ, ਧੰਨ ਗੁਰਦੇਵ।
ਸ਼ਕਤੀ ਜੈ ਗੁਰਦੇਵ, ਸ਼੍ਰੀ ਗੁਰੂ ਰਵਿਦਾਸ ਸ਼ਕਤੀ ਸ਼੍ਰੀ ਗੁਰੂ ਰਵਿਦਾਸ ਸ਼ਕਤੀ ਬੋਲੇ ਸੋ ਨਿਰਭੈ।
ਅਮਰ ਹੈ। ਅਮਰ ਹੈ। ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਾਰੇ ਸਤਿਕਾਰਯੋਗ ਸਾਥੀਆਂ ਨੂੰ ਪਿਆਰ ਭਰੀ ਜੈ ਭੀਮ। ਸੋ ਸਾਥੀਓ, ਹਮੇਸ਼ਾ ਪਰਮ ਪਿਤਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਨਿਕਲਦੀ ਆ। ਇਸ ਸਾਲ ਵੀ ਬਹੁਤ ਬੜੀ ਧੂਮ-ਧਾਮ ਨਾਲ ਨਿਕਲ ਰਹੀ ਆ। ਸੋ ਜਿਹੜਾ ਰੂਟ ਆ ਉਹ ਦੱਸ ਹੀ ਦਿੱਤਾ ਹੈ ਉਹਨਾਂ ਨੇ। ਮੈਂ ਇੱਕ ਆਪਣੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜਦੋਂ ਸ਼ੋਭਾ ਯਾਤਰਾ ਨਿਕਲਦੀ ਆ, ਅਸੀਂ ਡੀਜੇ ਲੈ ਕੇ ਆਉਂਦੇ ਆ, ਬਹੁਤ ਸਾਰੇ ਕੋਈ ਕਿਸ ਤਰ੍ਹਾਂ ਦਾ ਮਿਊਜ਼ਿਕ ਵਜਾਉਂਦਾ ਆਉਂਦਾ ਆ, ਪਰ ਮਹਾਰਾਜ ਦੀ ਅਸੀਂ ਜਿਹੜੀ ਉਹ ਬਾਣੀ ਲੈ ਕੇ ਚੱਲਦੇ ਆ। ਮਹਾਰਾਜ ਦੀ ਬਾਣੀ ਦੇ ਵਿੱਚ ਜੋ ਡੀਜੇ ਤੇ ਗਾਣੇ ਚੱਲਦੇ ਉਹ ਗੁਰਬਾਣੀ ਚੱਲੇ। ਸੋ ਲੋਕਾਂ ਨੂੰ ਪਤਾ ਲੱਗੇ ਕਿ ਹਮੇਸ਼ਾ ਜਿਹੜੀ ਇਹ ਸ਼ੋਭਾ ਯਾਤਰਾ ਪਰਮ ਪਿਤਾ ਗੁਰੂ ਰਵਿਦਾਸ ਮਹਾਰਾਜ ਆਪਣੀ ਵਿਚਾਰਧਾਰਾ ਸਮਝਾ ਰਹੇ ਆ। ਆਪਾਂ ਉਸ ਵੇਲੇ ਲਾ ਦਿੰਦੇ ਹਾਂ ਗਾਣੇ ਹੱਕ ਲੈ ਕੇ ਦੇਣੇ ਬਰਾਬਰ ਦੇ, ਬੇਗਮਪੁਰਾ ਵਸਾਣਾ। ਬੇਗਮਪੁਰਾ ਤਾਂ ਉਦੋਂ ਬਸੂ ਨਾ ਜਦੋਂ ਆਪਣਾ ਰਾਜ ਭਾਗ ਆਊਗਾ। ਰਾਜ ਭਾਗ ਵੇਲੇ ਆਪਾਂ ਕੁਝ ਕਰਦੇ ਨਹੀਂ। ਸੋ ਮੈਂ ਇਸ ਕਰਕੇ ਕਹਿੰਦਾ ਕਿ ਜਿਹੜੇ ਪਿੰਡਾਂ ਦੇ ਵਿੱਚੋਂ ਸ਼ੋਭਾ ਯਾਤਰਾ ਆਉਂਦੀ ਆ, ਉਹ ਗੁਰਬਾਣੀ ਲਾ ਕੇ ਆਣ, ਚਾਹੇ ਉਹ ਡੀਜੇ ਲੈ ਕੇ ਆਣ ਜਾਂ ਕੁਝ ਵੀ ਲੈ ਕੇ ਆਣ, ਗੁਰਬਾਣੀ ਚੱਲਣੀ ਚਾਹੀਦੀ ਆ। ਜੇ ਕਿਸੇ ਦੇ ਇਦਾਂ ਦਾ ਕੋਈ ਗਾਣਾ ਚੱਲਿਆ ਕਿ ਜਾਂ ਉਹ ਭੰਗੜੇ ਲਾਤਾ ਜਾਂ ਕੋਈ ਇਸ ਤਰ੍ਹਾਂ ਦਾ ਲਾਤਾ, ਭਾਜੀ ਆਪਾਂ ਉਹਦਾ ਵਿਰੋਧ ਕਰਾਂਗੇ। ਪ੍ਰਸ਼ਾਸਨ ਨੂੰ ਵੀ ਕਹਿ ਦੇਣਾ ਕਿ ਉਹਨੂੰ ਚਾਹੇ ਤੁਸੀਂ ਬੌਂਡ ਕਰ ਦਿਓ, ਚਾਹੇ ਚਲਾਨ ਕੱਟ ਦਿਓ। ਦੂਸਰੇ ਜਿਹੜੇ ਬੰਦੇ ਆਪਣੇ ਪਿੰਡਾਂ ਚੋਂ ਰੈਂਕੜੇ ਲੈ ਕੇ ਆਉਂਦੇ ਆ, ਬੋਲਟ ਲੈ ਕੇ ਆਉਂਦੇ ਆ, ਪਟਾਕੇ ਚਲਾਉਂਦੇ ਆ, ਉਹ ਮਰਿਆਦਾ ਨਹੀਂ, ਉਹ ਮਰਿਆਦਾ ਨੂੰ ਭੰਗ ਕੀਤਾ ਜਾਂਦਾ ਆ। ਉਹ ਲੋਕ ਇਸ ਚੀਜ਼ ਨੂੰ ਅਵੋਇਡ ਕਰਕੇ ਆਣ, ਆਪਣੇ ਪਿੰਡਾਂ ਦੇ ਵਿੱਚ ਹੀ ਇਦਾਂ ਦੇ ਪਹਿਲਾਂ ਸ਼ੋਭਾ ਯਾਤਰਾ ਜਦੋਂ ਲੈ ਕੇ ਉਹਨੂੰ ਸਮਝਾ ਕੇ ਆਣ ਕਿ ਬੱਚੇ ਅਸੀਂ ਰੈਂਕੜਾ ਨਹੀਂ ਵਜਾਉਣਾ, ਪਟਾਕਾ ਨਹੀਂ ਵਜਾਉਣਾ, ਅਸੀਂ ਬੋਲਟ ਲੈ ਕੇ ਜਾਣਾ, ਉਹਨਾਂ ਕੋਈ ਬਦਸਲੂਕੀ ਨਹੀਂ ਕਰਨੀ ਕਿਸੇ ਨਾਲ। ਸੋ ਮੈਂ ਇਹ ਸਾਰਿਆਂ ਨੂੰ ਭਰਾਵਾਂ ਨੂੰ ਕਹਿੰਦਾ ਕਿ ਹੱਥ ਜੋੜ ਕੇ ਸ਼੍ਰੀ ਰਵਿਦਾਸ ਟਾਈਗਰ ਫੋਰਸ ਦੀ ਬੇਨਤੀ ਆ, ਇਹ ਸਾਰੀ ਸਮੁੱਚੀ ਟੀਮ ਬੈਠੀ ਆ ਔਰ ਮੇਰੇ ਅਹੁਦੇਦਾਰ ਵੱਡੇ ਬਜ਼ੁਰਗ ਵੀ ਬੈਠੇ ਆ, ਭਰਾ ਵੀ ਬੈਠੇ ਜੋ ਇਸ ਵੇਲੇ ਸਮਾਜ ਨੂੰ ਲੈ ਕੇ ਚੱਲਦੇ ਆ, ਲੀਡ ਕਰ ਰਹੇ ਆ, ਕਿ ਇਹ ਬੇਨਤੀ ਆ ਉਹਨਾਂ ਦੀ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚੋਂ ਆਉਣਾ, ਡੀਜੇ ਲੈ ਕੇ ਆਓ, ਗੁਰਬਾਣੀ ਲਾ ਕੇ ਆਓ, ਕੋਈ ਵੀ ਇਦਾਂ ਦਾ ਕੰਮ ਨਾ ਕਰੋ। ਔਰ ਜਿਹੜਾ ਤੁਸੀਂ ਇਦਾਂ ਹੱਥ ਕਰਕੇ ਚਲੋ ਕਿ ਬਸ ਮਹਾਰਾਜ ਦੀ ਚਲੇ। ਜੇ ਆਪਾਂ ਮਿਸਾਲ ਦੇਖਣੀ ਆ ਤੇ ਇੱਥੇ hoshiarpur ਦੇ ਵਿੱਚ ਬਹੁਤ ਸਾਰੀਆਂ ਸ਼ੋਭਾ ਯਾਤਰਾ ਨਿਕਲਦੀਆਂ, ਸਿੰਘ ਸਭਾ ਗੁਰਦੁਆਰੇ ਚੋਂ ਵੀ ਨਿਕਲਦੀ ਆ, ਗੁਰੂ ਨਾਨਕ ਦੇਵ ਜੀ ਦੀ ਵੀ ਨਿਕਲਦੀ ਆ। ਉਹਨਾਂ ਨੇ ਦੇਖਿਆ ਕਦੀ ਡੀਜੇ ਲਾਇਆ? ਇਹ ਸਾਡੇ ਚਪੇੜ ਵੱਜਦੀ ਆ। ਜਦੋਂ ਪ੍ਰਸ਼ਾਸਨ ਪਤਾ ਹੀ ਕੀ ਕਹਿੰਦਾ, ਕਹਿੰਦਾ ਜਦੋਂ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਕਿ ਤੁਸੀਂ ਥੋੜ੍ਹਾ ਜਿਹਾ ਮਰਿਆਦਾ ਦੇ ਵਿੱਚ ਇਹਨੂੰ ਰੋਕੋ, ਉਹ ਕਹਿੰਦਾ ਤੁਸੀਂ ਤਾਂ ਆਪੇ ਆਪਣਾ ਜਲੂਸ ਕੱਢਦੇ ਆ।
ਪ੍ਰਸ਼ਾਸਨ ਵੀ ਸਾਨੂੰ ਇਗਨੋਰ ਕਰਦਾ ਆ। ਜੇ ਅਸੀਂ ਮਰਿਆਦਾ ਦੇ ਵਿੱਚ ਰਹਿ ਕੇ ਚੱਲਾਂਗੇ, ਬੋਲਟ ਦੇ ਪਟਾਕੇ ਨਹੀਂ ਚਲਾਵਾਂਗੇ, ਸ਼ਰਾਰਤ ਨਹੀਂ ਕਰਾਂਗੇ, ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਟਰਾਲੀਆਂ 'ਚ ਬੈਠੀਆਂ, ਅਸੀਂ ਉਹੀ ਬਦਸਲੂਕੀਆਂ ਕਰਦੇ ਆ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਸਾਡੀ ਫੋਰਸ ਵੱਲੋਂ ਔਰ ਪੂਰੀ ਇਸ ਜਿਹੜੀ ਸਾਡੀ ਸ਼੍ਰੋਮਣੀ ਸਭਾ ਆ, ਕਮੇਟੀ ਆ, ਉਹਦੇ ਵੱਲੋਂ ਵੀ ਤੁਹਾਨੂੰ ਖੁੱਲੀ ਪਰਮਿਸ਼ਨ ਆ ਕਿ ਜੇ ਕੋਈ ਪਟਾਕਾ ਚਲਾਉਂਦਾ ਬੁਲਟ ਦਾ, ਬੌਂਡ ਕਰ ਦਿਓ, ਚਲਾਨ ਕਰ ਦਿਓ, ਤੁਹਾਨੂੰ ਕੋਈ ਨਹੀਂ ਕਹੂ ਕਹੂਗਾ। ਸ਼ਰਾਬ ਪੀ ਕਹਿੰਦਾ, ਤੁਸੀਂ ਜਿਹੜੀ ਆਪਣੀ ਕਾਰਵਾਈ ਕਰਨੀ ਕਰੋ, ਪਰ ਬੇਨਤੀ ਇਹੀ ਆ ਕਿ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਦਾ ਗੁਣਗਾਨ ਕਰੀਏ, ਆਪਣਾ ਜਿਹੜਾ ਆ ਉਹ ਵਿਚਾਰਧਾਰਾ ਦੱਸੀਏ ਕਿ ਸਾਡੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੇ ਉਸ ਵੇਲੇ ਕ੍ਰਾਂਤੀਕਾਰੀ ਲੜਾਈ ਲੜੀ ਸੀ ਜਿਸ ਵੇਲੇ ਸਾਨੂੰ ਬੋਲਣ ਦਾ ਹੱਕ ਨਹੀਂ ਸੀਗਾ। ਸਾਡੇ ਕੰਨਾਂ 'ਚ ਸਿੱਕਾ ਪਾਇਆ ਜਾਂਦਾ ਸੀ, ਜੀਭਾਂ ਵੱਢ ਦਿੱਤੀਆਂ ਜਾਂਦੀਆਂ ਸੀ, ਅੱਖਾਂ ਕੱਢ ਦਿੱਤੀਆਂ ਜਾਂਦੀਆਂ ਸੀਗੀਆਂ। ਉਹਨਾਂ ਨੇ ਉਸ ਟਾਈਮ 'ਚ ਲੜਾਈ ਲੜੀ ਤੁਹਾਡੇ ਲਈ, ਤੇ ਤੁਸੀਂ ਅੱਜ ਜੇ ਤੁਹਾਨੂੰ ਇਹ ਚੀਜ਼ ਦਾ ਮਿਲਿਆ ਆ, ਜੇ ਤੁਹਾਨੂੰ ਮਿਲਿਆ ਆ ਸੁਭਾਗ ਕਿ ਤੁਸੀਂ ਇਸ ਯਾਤਰਾ ਵਿੱਚ ਸ਼ਾਮਲ ਹੋਵੋ, ਤੇ ਤੁਸੀਂ ਜਲੂਸ ਨਾ ਕੱਢੋ। ਪ੍ਰਸ਼ਾਸਨ ਨੂੰ ਬੇਨਤੀ ਆ, ਪੂਰੀ ਪੁਲਿਸ ਪ੍ਰੋਟੈਕਸ਼ਨ ਜਿਹੜੀ ਆ ਪੂਰੀ ਦਿੱਤੀ ਜਾਵੇ, ਕੋਈ ਆਸੇ-ਪਾਸੇ ਰੋਂਗ ਗੱਡੀ ਨਾ ਵੜੇ, ਕੋਈ ਇਧਰੋਂ ਨਾ ਵੜੇ। ਜਿਹੜੀਆਂ ਮੇਰੇ ਭਰਾ ਸ਼ੋਭਾ ਯਾਤਰਾ ਲੈ ਕੇ ਆਉਂਦੇ, ਉਹ ਵੀ ਇੱਕ ਲਾਈਨ ਦੇ ਵਿੱਚ ਆਓ, ਮਰਿਆਦਾ ਦੇ ਨਾਲ ਆਓ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ।
ਕੀ ਸਰ ਇਹ? ਹਾਂਜੀ।
ਸਾਰਿਆਂ ਨੂੰ ਜੀ ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ।
ਰਵਿਦਾਸ ਮਹਾਰਾਜ
ਮੈਂ ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪਹਿਲੇ ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਆ। ਜਿਹੜਾ ਸਾਡੀ hoshiarpur ਦੀ ਸਾਰੀ ਜਥੇਬੰਦੀਆਂ ਇਕੱਠੇ ਹੋ ਕੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਨਗਰ ਕੀਰਤਨ ਕਰਦੇ ਆ, ਉਹਦੇ ਵਿੱਚ ਜਿਹੜੀ ਤੇਈ ਤਰੀਕ ਨੂੰ ਸਾਡੀ ਸ਼ੋਭਾ ਯਾਤਰਾ ਹੈਗੀ ਆ, ਉਹਦੇ ਵਿੱਚ ਸਰਕਾਰ ਨੇ ਬੱਚਿਆਂ ਦੇ ਨਾ ਪੇਪਰ ਰੱਖਤੇ ਆ। ਮੈਂ ਪੰਜਾਬ ਸਰਕਾਰ ਨੂੰ ਤੇ ਡੀਸੀ ਮੈਡਮ ਨੂੰ ਇੱਕ ਇਹੀ ਬੇਨਤੀ ਕਰਦਾ, ਜਿਹੜੇ ਤੇਈ ਤਰੀਕ ਨੂੰ ਬੱਚਿਆਂ ਦੇ ਪੇਪਰ ਹੈਗੇ ਆ ਉਹ ਕੈਂਸਲ ਕੀਤੇ ਜਾਣ, ਜੋ ਤੇ ਚੌਵੀ ਦਾ ਗੁਰਪੁਰਬ ਹੈਗਾ ਆ ਤੇ ਤੇਈ ਨੂੰ ਸਾਡਾ ਨਗਰ ਕੀਰਤਨ ਹੈਗਾ, ਨਗਰ ਕੀਰਤਨ ਦੇ ਪੇਪਰ ਬੱਚਿਆਂ ਦੇ ਕੈਂਸਲ ਕਰਕੇ ਇਹ ਡੇਟ ਅੱਗੇ ਕੀਤੀ ਜਾਵੇ ਤੇ ਜੋ ਨਗਰ ਬੱਚੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਨਾਲ ਜੁੜ ਸਕਣ। ਤੇ ਬਾਕੀ ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦਾ ਆ, ਜਿਹੜਾ ਸਾਡੇ ਨਗਰ ਕੀਰਤਨ ਤੇ ਪ੍ਰਸ਼ਾਸਨ ਪੁਲਿਸ ਦਾ ਪੂਰਾ ਪ੍ਰਬੰਧ ਕਰੇ ਤੇ ਸਾਫ਼ ਸਫਾਈ ਪੂਰੇ hoshiarpur ਵਿੱਚ ਹੋਵੇ, ਕੱਲੇ ਕੱਲੇ ਚੌਂਕਾਂ ਦੀ ਸਫਾਈ ਕੀਤੀ ਜਾਵੇ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ।
ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਹਿਬੇ ਕਮਾਲ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਜਨਮ ਦਿਹਾੜਾ ਚੌਵੀ ਫਰਵਰੀ ਨੂੰ ਪੂਰੀ ਦੁਨੀਆ ਦੇ ਵਿੱਚ ਬੜੇ ਹੀ ਸ਼ਰਧਾ ਤੇ ਪਿਆਰ ਦੇ ਨਾਲ ਸਾਰੀ ਸੰਗਤ ਦੇ ਵੱਲੋਂ ਮਨਾਇਆ ਜਾ ਰਿਹਾ। ਤੋਂ ਸਾਰਾ ਸੰਗਤ ਵਾਸਤੇ ਬਹੁਤ ਖੁਸ਼ੀ ਭਰਿਆ ਜਿਹੜਾ ਦਿਨ ਆ, ਸ਼ਰਧਾ ਭਰਿਆ ਦਿਨ ਆ। ਤੋਂ ਜਿੰਨੇ ਵੀ ਸਾਡੇ ਪੱਤਰਕਾਰ ਸਾਥੀ ਸਾਡੇ ਇੱਕ ਸੁਨੇਹੇ ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਿਹੜੇ ਅਸੀਂ ਸਾਰੇ ਪੈਰੋਕਾਰ ਬੈਠੇ ਆ, ਸਾਡਾ ਸੁਨੇਹਾ ਜਿਹੜਾ ਸੰਗਤ ਤੱਕ ਪਹੁੰਚਾਉਣ ਲਈ ਤੁਸੀਂ ਸਾਰੇ ਇੱਥੇ ਜਿੰਨੇ ਵੀ ਸਾਥੀ ਪਹੁੰਚੇ ਹੋ, ਪਹਿਲਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ। ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ, ਜਿਨ੍ਹਾਂ ਨੂੰ ਕਿ ਭਗਤੀ ਕਾਲ ਦੇ ਵਿੱਚ ਭਗਤ ਕਹਿ ਕੇ ਪੁਕਾਰਿਆ ਗਿਆ, ਗੁਰੂਆਂ ਦੇ ਗੁਰੂ ਹੋਏ ਆ। ਉਹ ਕ੍ਰਾਂਤੀ ਦਾ ਯੁੱਗ ਸੀਗਾ ਜੋ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਸਾਨੂੰ ਬਾਣੀ ਦੇ ਵਿੱਚ ਕਹਿ ਕੇ ਗਏ ਆ, ਜਾਤ ਪਾਤ ਦੇ ਖਿਲਾਫ ਬੋਲ ਕੇ ਗਏ ਆ, ਬੇਗਮਪੁਰੇ ਦੀ ਗੱਲ ਕਰਕੇ ਗਏ ਆ। ਤੋ ਅਸੀਂ ਐਸੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪੈਰੋਕਾਰ ਹਾਂ ਜੋ ਕਿ ਗੁਰੂਆਂ ਦੇ ਗੁਰੂ ਹੋਏ ਔਰ ਪੂਰੀ ਦੁਨੀਆ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਜਿਹੜੀ ਬਾਣੀ ਆ, ਉਹ ਕ੍ਰਾਂਤੀਕਾਰੀ ਬਾਣੀ ਦੇ ਵਜੋਂ ਜਿਹੜੀ ਜਾਣੀ ਜਾਂਦੀ ਆ। ਸੋ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਜਿਹੜੀ ਗੁਰਪੁਰਬ ਦਾ ਜਿਹੜਾ ਦਿਨ ਆ ਰਿਹਾ ਤੇਈ ਤਰੀਕ ਨੂੰ, ਜਿਹੜੀ ਸ਼ੋਭਾ ਯਾਤਰਾ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਜ਼ਿਲ੍ਹਾ ਹੁਸ਼ਿਆਰਪੁਰ ਔਰ ਚੈਰੀਟੇਬਲ ਸਭਾ ਜਿਹੜੀ ਸਾਡੀ ਬੱਧਨ ਸਾਹਿਬ ਸਾਡੇ ਵਿੱਚ ਪਹੁੰਚ ਰਹੇ ਆ, ਔਰ ਸਾਡੇ ਬਹੁਤ ਸਤਿਕਾਰਯੋਗ ਬਿੰਦਰ ਸਰੋਆ ਜੀ ਸਾਡੇ ਪ੍ਰਧਾਨ ਸਾਹਿਬ ਬੈਠੇ ਆ, ਸਾਡੇ ਬਹੁਤ ਸਤਿਕਾਰਯੋਗ ਸਾਡੇ ਠੇਕੇਦਾਰ ਭਗਵਾਨ ਦਾਸ ਜੀ ਬੈਠੇ ਆ, ਤਾਰਾ ਚੰਦ ਜੀ ਬੈਠੇ ਆ, ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਚੰਦਨ ਲੱਕੀ ਜੀ ਅਤਿਆਚਾਰ ਵਿਰੋਧੀ ਫਰੰਟ ਔਰ ਸਾਡੀ ਸਾਰੀ ਟੀਮ ਬੈਠੀ ਆ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਹੀ ਸ਼ਰਧਾ ਪੂਰਵਕ ਸੰਗਤਾਂ ਨੇ ਜਨਮ ਦਿਹਾੜਾ ਮਨਾਉਣਾ, ਸੰਗਤਾਂ ਦੇ ਵਿੱਚ ਬੜਾ ਹੀ ਚਾਅ ਆ। ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਤੇਈ ਤਰੀਕ ਦਿਨ ਸ਼ਨੀਵਾਰ ਸ਼ੁੱਕਰਵਾਰ ਆ ਰਿਹਾ ਜੀ, ਸ਼ੁੱਕਰਵਾਰ ਵਾਲੇ ਦਿਨ ਹਰ ਸਾਲ ਦੀ ਤਰ੍ਹਾਂ ਜਿਹੜੇ ਕੁਝ ਨਾ ਕੁਝ ਪ੍ਰਬੰਧ ਜਿਹੜੇ ਆ ਉਹ ਕਮੀਆਂ ਰਹਿ ਜਾਂਦੀਆਂ ਸੀ। ਤੁਹਾਡੇ ਪ੍ਰੈਸ ਦੇ ਜ਼ਰੀਏ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਉਸ ਦਿਨ ਜਿਹੜਾ ਸਾਫ਼ ਸਫਾਈ ਦਾ, ਟ੍ਰੈਫਿਕ ਦਾ ਜਿਹੜਾ ਖਾਸ ਤੌਰ ਤੇ ਇਹ ਧਿਆਨ ਰੱਖਿਆ ਜਾਵੇ, ਕਿਉਂਕਿ ਮਹਾਰਾਜ ਦੀ ਪਾਲਕੀ ਅੱਗੇ ਜਾ ਰਹੀ ਹੁੰਦੀ ਆ, ਪਿੱਛੋਂ ਸੰਗਤ ਕੀਰਤਨ ਕਰਦੀ ਆ ਰਹੀ ਹੁੰਦੀ ਆ ਔਰ ਜਿਹੜੀ ਟ੍ਰੈਫਿਕ ਆ ਉਹ ਕਈ ਵਾਰੀ ਕੰਟਰੋਲ ਦੇ ਵਿੱਚ ਨਹੀਂ ਹੁੰਦੀ, ਜਿਹਦੇ ਕਰਕੇ ਟ੍ਰੈਫਿਕ ਜਿਹੜੀ ਆ ਉਹ ਸੰਗਤਾਂ ਦੇ ਵਿੱਚ ਆ ਵੜਦੀ ਆ ਔਰ ਕਈ ਵਾਰ ਲੜਾਈ ਝਗੜੇ ਦਾ ਮਾਹੌਲ ਵੀ ਬਣ ਜਾਂਦਾ। ਸੋ ਤੁਹਾਡੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਸ ਦਿਨ ਟ੍ਰੈਫਿਕ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ ਤਾਂ ਜੋ ਸੰਗਤਾਂ ਜਿਹੜੀਆਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਰੰਗ ਵਿੱਚ ਰੰਗੀਆਂ ਹੋਣੀਆਂ, ਕਿਸੇ ਵੀ ਤਰ੍ਹਾਂ ਦਾ ਵਿਘਨ ਨਾ ਪਵੇ ਔਰ ਜਿਹੜਾ ਸਾਡਾ ਸ਼ਹਿਰ ਦਾ ਮਾਹੌਲ ਆ ਔਰ ਬਿਲਕੁਲ ਸ਼ਾਂਤੀਪੂਰਵਕ ਬਣਿਆ ਰਹੇ ਔਰ ਸੰਗਤਾਂ ਦਾ ਜਿਹੜਾ ਸੰਤਾਂ ਸੰਤਾਂ ਮਹਾਂਪੁਰਖਾਂ ਦਾ ਜਿਹੜਾ ਉਤਸ਼ਾਹ ਹੋਣਾ ਉਹ ਇਸੇ ਤਰ੍ਹਾਂ ਬਣਿਆ ਰਹੇ। ਤੋਂ ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਧੰਨਵਾਦ ਕਰਦੇ ਹਾਂ ਔਰ ਸਾਰੀ ਸਾਰੇ ਸਮਾਜ ਨੂੰ, ਸਰਵ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਜਿਨ੍ਹਾਂ ਨੇ ਬੇਗਮਪੁਰੇ ਦੀ ਸਾਨੂੰ ਬੇਗਮਪੁਰੇ ਦਾ ਸੰਕਲਪ ਦਿੱਤਾ, ਅਸੀਂ ਉਹਨਾਂ ਦੇ ਦਿਨ ਤੇ ਸਾਰਾ ਸਰਵ ਸਮਾਜ ਅਸੀਂ ਉਸ ਦਿਨ ਇਕੱਠੇ ਹੋ ਕੇ ਇਸ ਸ਼ੋਭਾ ਯਾਤਰਾ ਦੇ ਸ਼ੁਭ ਦਿਹਾੜੇ ਤੇ ਇਕੱਠੇ ਹੋ ਕੇ ਅਸੀਂ ਹਾਜ਼ਰੀਆਂ ਲਵਾਈਏ ਔਰ ਆਪਣੇ ਜੀਵਨ ਨੂੰ ਸਫਲ ਕਰੀਏ। ਬਹੁਤ ਬਹੁਤ ਧੰਨਵਾਦ ਜੀ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਪ੍ਰਧਾਨ ਜੀ ਬੋਲੋ।
ਸਤਿਕਾਰਯੋਗ ਸਾਥੀਓ, ਜੋ ਛੇ ਸੌ ਸੰਤਾਲੀਵਾਂ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਚੌਵੀ ਫਰਵਰੀ ਵੀਹ ਸੌ ਚੌਵੀ ਨੂੰ ਪਾਵਨ ਪਵਿੱਤਰ ਜਨਮ ਦਿਹਾੜਾ ਆ ਰਿਹਾ, ਉਹਨੂੰ ਮੁੱਖ ਰੱਖਦਿਆਂ ਹੋਇਆਂ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਅਤੇ ਚੈਰੀਟੇਬਲ ਪੰਜਾਬ ਟਾਈਗਰ ਫੋਰਸਾਂ, ਜਿੰਨੀਆਂ ਵੀ ਮੁਹੱਲੇ ਦੀਆਂ ਧਾਰਮਿਕ ਜਥੇਬੰਦੀਆਂ, ਉਹਨਾਂ ਦੇ ਸਹਿਯੋਗ ਦੇ ਨਾਲ ਤੇਈ ਤਰੀਕ ਦਿਨ ਸ਼ੁੱਕਰਵਾਰ ਨੂੰ ਸ਼ੋਭਾ ਯਾਤਰਾ ਹੁਸ਼ਿਆਰਪੁਰ ਵਿਖੇ ਪੂਰੀਆਂ ਜਥੇਬੰਦੀਆਂ ਕੱਢਣ ਜਾ ਰਹੀਆਂ ਹਨ। ਸ਼ੋਭਾ ਯਾਤਰਾ ਦਾ ਆਰੰਭ ਤਕਰੀਬਨ ਬਾਰਾਂ ਵਜੇ ਹੋ ਜਾਏਗਾ। ਇਹਦੀ ਆਰੰਭਤਾ ਗੌਰਮੈਂਟ ਆਪਣੇ ਰੋਸ਼ਨ ਗਰਾਊਂਡ ਤੋਂ ਲੈ ਕੇ ਊਧਮ ਸਿੰਘ ਪਾਰਕ ਹੁੰਦਾ ਹੋਇਆ ਸਾਹਿਬ ਡਾਕਟਰ ਅੰਬੇਦਕਰ ਜੀ ਚੌਂਕ, ਬੱਸ ਸਟੈਂਡ ਤੋਂ ਹੁੰਦਾ ਹੋਇਆ ਗੌਰਮੈਂਟ ਕਾਲਜ ਤੋਂ ਸਟੇਸ਼ਨ ਚੌਂਕ, ਸਟੇਸ਼ਨ ਚੌਂਕ ਤੋਂ ਹੁੰਦਾ ਹੋਇਆ ਗੌਰਮੈਂਟ ਕਾਲਜ,
ਘੰਟਾ ਘਰ
ਘੰਟਾ ਘਰ ਘੰਟਾ ਘਰ ਘੰਟਾ ਘਰ ਤੋਂ ਹੁੰਦਾ ਹੋਇਆ ਬਾਲਮੀਕ ਚੌਂਕ ਤੋਂ ਸਮਾਪਤੀ
ਕਮਾਲਪੁਰ
ਕਮਾਲਪੁਰ ਚੌਂਕ ਦੇ ਵਿੱਚ ਕੀਤੀ ਜਾਵੇਗੀ। ਉੱਥੇ ਸਾਰਿਆਂ ਨੂੰ ਜੋ ਕਾਰਾਂ ਦੇ ਵਿੱਚ ਜਾਂ ਗੱਡੀਆਂ ਦੇ ਵਿੱਚ ਜੋ ਆਪੋ ਆਪਣੇ ਸਾਧਨਾਂ ਤੇ ਆਏ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਤੇ ਲਾਸਟ ਦੇ ਵਿੱਚ ਪ੍ਰਸ਼ਾਦ ਵੰਡਿਆ ਜਾਵੇਗਾ। ਮੈਂ ਇੱਕ ਜ਼ਰੂਰ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ, ਕਿਉਂ ਪਹਿਲਾਂ ਵੀ ਸਾਡਾ ਸ਼ੋਭਾ ਯਾਤਰਾ ਹੁੰਦੀਆਂ ਹਨ ਤੇ ਕਈ ਵਾਰ ਚੌਂਕਾਂ ਦੇ ਵਿੱਚ ਆਮ ਹੀ ਜਨਤਾ ਨਿਕਲਦੀ ਰਹਿੰਦੀ ਹੈ। ਇਹ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰੂੰਗਾ ਵੀ ਉੱਧਰ ਪ੍ਰਸ਼ਾਸਨ ਪੂਰਾ ਆਪਣਾ ਡਿਊਟੀਆਂ ਲਗਾ ਕੇ ਪਹਿਲਾਂ ਹੀ ਲਿੰਕ ਸੜਕਾਂ ਨੂੰ, ਗਲੀਆਂ ਦੇ ਵਿੱਚ ਦੀ ਬਹੁਤ ਰੋਡ ਹਨ, ਉਹ ਜਨਤਾ ਨੂੰ, ਪਬਲਿਕ ਨੂੰ ਵੀ ਤੰਗ ਨਾ ਕੀਤਾ ਜਾਵੇ, ਉਹਨਾਂ ਨੂੰ ਉਸ ਰਸਤੇ ਦੇ ਵਿੱਚ ਉਹਨਾਂ ਦੀ ਆਪਣੀ ਮੰਜ਼ਿਲ ਤੱਕ ਜਾਣ ਦਾ ਟੀਚਾ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ, ਜੈ ਭਾਰਤ।
ਹਾਂਜੀ ਸਰ।
ਸਤਿਕਾਰਯੋਗ ਪੱਤਰਕਾਰ ਭਰਾ ਔਰ ਸਾਰੀ ਪ੍ਰਬੰਧਕੀ ਕਮੇਟੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਸੰਤਾਲੀਵਾਂ ਜਨਮ ਦਿਨ ਚੌਵੀ ਫਰਵਰੀ ਨੂੰ ਸਮੁੱਚੀ ਦੁਨੀਆ ਦੇ ਵਿੱਚ ਉਹਨਾਂ ਵੱਲੋਂ, ਉਹਨਾਂ ਦੀਆਂ ਨਾਮ ਲੇਵਾ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਜਾਏਗਾ ਔਰ ਉਸ ਜਨਮ ਦਿਨ ਦੀ ਮੈਂ ਸਭ ਸਮੁੱਚੀ ਸੰਗਤ ਨੂੰ ਮੁਬਾਰਕਬਾਦ ਦਿੰਦਾ।
ਔਰ ਹੁਸ਼ਿਆਰਪੁਰ ਦੇ ਵਿੱਚ ਤੇਈ ਫਰਵਰੀ ਦਿਨ ਸ਼ੁੱਕਰਵਾਰ ਨੂੰ ਹਰ ਸਾਲ ਦੀ ਤਰ੍ਹਾਂ ਸਮੂਹ ਜਥੇਬੰਦੀਆਂ ਦੇ ਸਹਿਯੋਗ ਨਾਲ ਜੋ ਨਗਰ ਕੀਰਤਨ ਕੱਢਿਆ ਜਾਂਦਾ, ਉਹ ਕੱਢਿਆ ਜਾਏਗਾ ਤੇਈ ਫਰਵਰੀ ਦਿਨ ਸ਼ੁੱਕਰਵਾਰ ਨੂੰ, ਜਿਹਦਾ ਰੂਟ ਪ੍ਰਬੰਧਕੀ ਕਮੇਟੀ ਸ੍ਰੀ ਗੁਰੂ ਰਵਿਦਾਸ ਨਗਰ ਕੀਰਤਨ ਪ੍ਰਬੰਧਕੀ ਕਮੇਟੀ ਨੇ ਤੁਹਾਨੂੰ ਦੱਸ ਦਿੱਤਾ, ਉਹਦੇ ਹਿਸਾਬ ਨਾਲ ਚੱਲਿਆ ਜਾਏਗਾ। ਔਰ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਾ, ਕਿਉਂਕਿ ਨਸ਼ਾ ਇੱਕ ਸਾਡੇ ਸਮਾਜ ਲਈ ਕੋਹੜ ਹੈ, ਜਿਹਦੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਕਲਪਨਾ ਕੀਤੀ ਹੈ ਕਿ ਨਸ਼ਿਆਂ ਤੋਂ ਸਾਨੂੰ ਬਚਣਾ ਚਾਹੀਦਾ ਔਰ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਚਾਹੀਦਾ, ਕਿਉਂਕਿ ਪੜ੍ਹਾਈ ਹੀ ਇੱਕ ਇਹੋ ਜਿਹਾ ਜ਼ਰੀਆ ਜਿਹਦੇ ਨਾਲ ਅਸੀਂ ਉੱਚੇ ਮੁਕਾਮ ਤੱਕ ਪਹੁੰਚ ਸਕਦੇ ਹਾਂ। ਇਹ ਬੱਚਿਆਂ ਨੂੰ ਸਾਨੂੰ ਇਹ ਸਿੱਖਿਆ ਦੇਣੀ ਚਾਹੀਦੀ ਆ। ਔਰ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਨੇ, ਮੈਂ ਉਹਨਾਂ ਸੰਗਤਾਂ ਨੂੰ ਵੀ ਮੁਬਾਰਕਬਾਦ ਦਿੰਦਾ ਜਿਹੜੇ ਜਿਹੜੀਆਂ ਸੰਗਤਾਂ ਸਵੇਰੇ ਉੱਠ ਕੇ ਪ੍ਰਭਾਤ ਫੇਰੀ ਦੇ ਰੂਪ ਵਿੱਚ ਸਤਿਗੁਰੂ ਜੀ ਦਾ ਗੁਣਗਾਨ ਕਰਦੀਆਂ। ਔਰ ਸਮੂਹ ਜਥੇਬੰਦੀਆਂ ਹੁਸ਼ਿਆਰਪੁਰ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹ ਉਹ ਸਾਰੀਆਂ ਵਧਾਈ ਦੀ ਪਾਤਰ ਹੈ, ਕਿਉਂਕਿ ਹੁਸ਼ਿਆਰਪੁਰ ਦਾ ਜਿਹੜਾ ਨਗਰ ਕੀਰਤਨ ਆ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਬਹੁਤ ਹੀ ਵੱਡੇ ਪੱਧਰ ਤੇ। ਔਰ ਇਹਦੀ ਜਿਹੜੀ ਸ਼ਮੂਲੀਅਤ ਲੋਕ ਇੱਥੇ ਕਰਦੇ ਨੇ, ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੁੰਦੇ ਨੇ। ਪ੍ਰਬੰਧਕੀ ਕਮੇਟੀ ਵਧਾਈ ਦੀ ਪਾਤਰ ਹੈ। ਇਹ ਜਿਹੜੇ ਇਹਦੇ ਵਿੱਚ ਸਾਰੀ ਸੰਗਤ ਨੂੰ ਇੱਕ ਮਾਲਾ ਦੇ ਵਿੱਚ ਪਰੋ ਕੇ ਅੱਗੇ ਚੱਲਦੀ ਆ। ਜੈ ਭੀਮ, ਜੈ ਭਾਰਤ।
ਹਾਂਜੀ।
ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਮਾਧੋ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ। ਗੁਰਪਿਆਰੀ ਸਾਧ ਸੰਗਤ ਜੀ, ਅੱਜ ਜੋ ਪ੍ਰੈਸ ਕਾਨਫਰੰਸ ਹੋ ਰਹੀ ਹੈ, ਇਹਦੇ ਵਿੱਚ ਹੁਸ਼ਿਆਰਪੁਰ ਦੇ ਸਭ ਤੋਂ ਮੋਢੀ ਜਿਹੜੇ ਕਿ ਸਮਾਜ ਨੂੰ ਲੀਡ ਕਰ ਰਹੇ ਆ, ਸਾਡੇ ਠੇਕੇਦਾਰ ਭਗਵਾਨ ਦਾਸ ਜੀ, ਸਤਸੰਗ ਜੀ ਸੰਦਰ ਸਿੰਦਰ ਸਿੰਘ ਸੰਧੂ ਜੋ ਕੈਨੇਡਾ ਤੋਂ ਆਏ ਆ, ਤੇ ਸਾਡੇ ਪ੍ਰਧਾਨ ਬਲਵੀਰ ਜੀ। ਨਗਰ ਕੀਰਤਨ ਪ੍ਰਬੰਧਕ ਕਮੇਟੀ ਸਾਰੀਆਂ ਸੇਵਾਵਾਂ ਨੂੰ ਇਕੱਠੇ ਕਰਕੇ ਹੀ ਇਹ ਬਣਾਈ ਗਈ ਹੈ। ਔਰ ਇਹ ਨਗਰ ਕੀਰਤਨ ਜੋ ਹੈ ਛੇ ਸੌ ਸੰਤਾਲੀਵਾਂ ਜਨਮ ਦਿਨ, ਇਹ ਤਦ ਹੀ ਠੀਕ ਰਹੇਗਾ ਜੇ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਉੱਤੇ ਪਹਿਰਾ ਦੇਵਾਂਗੇ, ਪਹਿਰਾ ਦੇ ਕੇ ਉਹਨਾਂ ਤੇ ਪੂਰਾ ਹਮਲਾ ਕਰਾਂਗੇ, ਕਿਉਂਕਿ ਇਹ ਸਮਾਂ ਐਸਾ ਹੈ ਸਾਨੂੰ ਇਕਜੁੱਟ ਹੋਣ ਦੀ ਲੋੜ ਹੈ। ਅਗਰ ਇਕਜੁੱਟ ਨਾ ਹੋਏ ਤਾਂ ਹੋ ਸਕਦਾ ਆਉਣ ਵਾਲਾ ਸਮਾਂ ਜਿਹੜਾ ਹੈ ਸਾਨੂੰ ਇਹ ਮੌਕਾ ਵੀ ਨਾ ਮਿਲੇ। ਇਸ ਕਰਕੇ ਸਾਨੂੰ ਇੱਕ ਇਕੱਠੇ ਹੋ ਕੇ ਇੱਕ ਮਿਸਾਲ ਦੇਣੀ ਚਾਹੀਦੀ ਹੈ ਬਾਬਾ ਸਾਹਿਬ ਦੇ ਮਿਸ਼ਨ ਨੂੰ ਔਰ ਸਤਿਗੁਰੂ ਰਵਿਦਾਸ ਦੇ ਮਿਸ਼ਨ ਨੂੰ ਅੱਗੇ ਲਿਜਾਣ ਵਾਸਤੇ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਡਿਸਪਲਿਨ ਦੇ ਵਿੱਚ ਰਹੋ, ਗੁਰਬਾਣੀ ਦੇ ਕੀਰਤਨ ਰਾਹੀਂ ਸ਼ਹਿਰ ਦੇ ਵਿੱਚ ਪਹੁੰਚ ਕੇ ਨਗਰ ਕੀਰਤਨ ਦੀ ਸ਼ਾਨ ਨੂੰ ਵਧਾਓ ਔਰ ਇਸ ਡਿਸਪਲਿਨ ਪੂਰਾ ਰੱਖਣਾ ਹੈ ਔਰ ਬਿਲਕੁਲ ਨਿਮਰਤਾ ਦੇ ਨਾਲ ਚੱਲਣਾ ਹੈ। ਔਰ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਉਹ ਵੀ ਸਾਡਾ ਪੂਰਾ ਸਾਥ ਦੇਵੇ, ਕਿਉਂਕਿ ਬਹੁਤ ਵਾਰੀ ਪਿਛਲੀ ਵਾਰੀ ਵੀ ਦੇਖਿਆ ਕਿ ਸਾਡਾ ਪ੍ਰਸ਼ਾਸਨ ਪੂਰਾ ਸਾਥ ਨਹੀਂ ਦਿੰਦਾ ਕੋਈ ਟ੍ਰੈਫਿਕ ਕਿਤੇ ਜਾ ਰਹੀ ਹੈ, ਕਿਤੇ ਜਾ ਰਹੀ ਹੈ, ਟ੍ਰੈਫਿਕ ਕਦੀ ਡਿਵਰਟਿੰਗ ਕੀਤੀ ਜਾਂਦੀ, ਲਾਈਟ ਲਿਆ ਜਾਂਦਾ। ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਨਗਰ ਕੀਰਤਨ ਪ੍ਰਬੰਧ ਕਮੇਟੀ ਦਾ ਪੂਰਾ ਸਹਿਯੋਗ ਹੋਵੇਗਾ, ਲੇਕਿਨ ਤੁਹਾਡਾ ਵੀ ਪੂਰਾ ਸਹਿਯੋਗ ਹੋਵੇਗਾ। ਕਮੇਟੀ ਦੀ ਕ- ਨਗਰ ਕੌਂਸਲ ਨੂੰ ਵੀ ਉਮੀ- ਉਮੀ- ਉਮੀਦ ਹੈ, ਕਾਰਪੋਰੇਸ਼ਨ ਨੂੰ, ਕਿ ਉਹ ਵੀ ਰੋਡ ਦੀ ਡੈਕੋਰੇਸ਼ਨ ਵਗੈਰਾ, ਚੌਂਕਾਂ ਦੀ ਡੈਕੋਰੇਸ਼ਨ ਕਰਕੇ, ਪਾਣੀ ਦਾ ਛਿੜਕਾਓ ਕਰਕੇ ਇਹ ਸਾਰੀ ਆਪਣੀ ਜ਼ਿੰਮੇਵਾਰੀ ਨਿਭਾਉਣ। ਔਰ ਸਾਡੇ ਜੋ ਸੀਨੀਅਰ ਮੈਂਬਰ ਹੈ, ਉਹ ਅਸੀਂ ਮਹਾਰਾਜ ਦੇ ਡਿਸਪਲਿਨ ਦੇ ਨਾਲ ਹੀ ਚੱਲਾਂਗੇ ਔਰ ਆਸ ਹੈ ਕਿ ਸਾਰਿਆਂ ਨੂੰ
ਹਾਫ ਡੇ ਦਾ।
ਹ- ਬਾਕੀ ਅਸੀਂ ਪੰਜਾਬ ਦੇ ਹੁਸ਼ਿਆਰਪੁਰ ਡੀਸੀ ਸਾਹਿਬ ਅੱਗੇ ਪ੍ਰਸ਼ਾਸਨਿਕ ਬੇਨਤੀ ਕਰਦੇ ਹਾਂ ਕਿ ਸ਼ੁੱਕਰਵਾਰ ਨੂੰ ਅੱਧੀ ਛੁੱਟੀ ਕੀਤੀ ਜਾਵੇ, ਤਾਂ ਜੋ ਕਿ ਸਕੂਲ ਦੇ ਬੱਚੇ, ਸਟਾਫ ਸਾਰੇ ਹੀ ਉਹ ਨਗਰ ਕੀਰਤਨ ਵਿੱਚ ਸ਼ਾਮਲ ਹੋ ਸਕਣ। ਸੋ ਜ਼ਿਆਦਾ ਨਾ ਕਹਿੰਦਾ ਹੋਇਆ, ਸਾਰੇ ਸਾਥੀਆਂ ਦਾ ਸੋ ਬਹੁਤ ਬਹੁਤ ਧੰਨਵਾਦ ਹੈ। ਜੈ ਗੁਰਦੇਵ, ਜੈ ਗੁਰੂ ਰਵਿਦਾਸ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੀਰਾ ਛੋੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ ਰਵਿਦਾਸ ਰਹੇ ਪ੍ਰਸੰਨ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਉਹਦੇ ਲਈ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਰੇ ਹੀ ਪਤਵੰਤੇ ਜਿੰਨੇ ਨੁਮਾਇ- ਨੁਮਾਇੰਦੇ ਨੇ ਸਾਰੀਆਂ ਸਭਾਵਾਂ ਦੇ, ਸਾਰੀਆਂ ਪ੍ਰਮੁੱਖ ਜਥੇਬੰਦੀਆਂ ਦੇ, ਸਾਰੇ ਇੱਥੇ ਹਾਜ਼ਰ ਨੇ। ਉਹਨਾਂ ਦੀ ਹਾਜ਼ਰੀ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਔਰ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਹਰ ਸਾਲ ਕਾਫੀ ਤਰੁੱਟੀਆਂ ਰਹਿ ਜਾਂਦੀਆਂ ਨੇ, ਕੋਈ ਮਤਲਬ ਪੁਲਿਸ ਦਾ ਪ੍ਰਬੰਧ ਨਹੀਂ ਹੁੰਦਾ, ਕੋਈ ਡੈਕੋਰੇਸ਼ਨ ਨਹੀਂ ਹੁੰਦੀ ਕਮੇਟੀ ਵੱਲੋਂ, ਔਰ ਉਹਦੇ ਨਾਲ ਨਾਲ ਜਾਣ ਬੁੱਝ ਕੇ ਸਰਕਾਰਾਂ ਵੱਲੋਂ ਇਸ ਨਗਰ ਕੀਰਤਨ ਨੂੰ ਇਗਨੋਰ ਕੀਤਾ ਜਾਂਦਾ ਹੈ। ਬਾਕੀ ਨਗਰ ਕੀਰਤਨ ਨਿਕਲਦੇ ਨੇ, ਉਹਨਾਂ ਵਿੱਚ ਬੜੇ ਸੁਚੱਜੇ ਪ੍ਰਬੰਧ ਹੁੰਦੇ ਨੇ, ਪਰ ਗੁਰੂ ਰਵਿਦਾਸ ਜੀ ਦਾ, ਰਿਸ਼ੀ ਵਾਲਮੀਕ ਜੀ ਦਾ ਜਦੋਂ ਵੀ ਨਗਰ ਕੀਰਤਨ ਨਿਕਲਦਾ ਹੈ, ਇਹਦੇ ਵਿੱਚ ਸੁਚੱਜੇ ਪ੍ਰਬੰਧ ਨਹੀਂ ਹੁੰਦੇ। ਉਹਦੇ ਨਾਲ ਨਾਲ ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਬਈ ਜਿਵੇਂ ਸੀ ਬੀ ਐਸ ਈ ਦਾ ਪੇਪਰ ਹੈ, ਉਹ ਚੌਵੀ ਤਰੀਕ ਨੂੰ ਗੁਰਪੁਰਬ ਵਾਲੇ ਦਿਨ, ਗੁਰੂ ਰਵਿਦਾਸ ਜੀ ਦਾ ਜਿਸ ਦਿਨ ਗੁਰਪੁਰਬ ਹੈ, ਉਸ ਦਿਨ ਦਸਵੀਂ ਦਾ ਪੇਪਰ ਅਤੇ ਪਲੱਸ ਟੂ ਦਾ ਪੇਪਰ ਜਿਹੜਾ ਸੀ ਬੀ ਐਸ ਸਿਲੇਬਸ ਦਾ ਹੈ, ਉਹ ਰੱਖਿਆ ਗਿਆ ਹੈ। ਉਸ ਨੂੰ ਅਸੀਂ ਗੌਰਮੈਂਟ ਤੋਂ ਮੰਗ ਕਰਦੇ ਹਾਂ ਕਿ ਵੀ ਉਹ ਰੱਦ ਕੀਤਾ ਜਾਵੇ ਅਤੇ ਸਾਡੇ ਨੁਮਾਇੰਦਿਆਂ ਨੂੰ ਡੀ ਸੀ, ਐਸ ਐਸ ਪੀ ਨਾਲ ਉਹ ਤੋਂ ਪਹਿਲਾਂ ਮੀਟਿੰਗਾਂ ਦਿੱਤੀਆਂ ਜਾਣ, ਮੀਟਿੰਗਾਂ ਦੇ ਵਿੱਚ ਅ, ਪੂਰਾ ਚਾਕ ਆਊਟ ਕੀਤਾ ਜਾਵੇ ਨਾਲ ਬਹਿ ਕੇ ਨੁਮਾਇੰਦਿਆਂ ਨਾਲ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ ਉਹ ਨਾ ਆਉਣ। ਇਹ ਸਾਰੇ ਪ੍ਰਸ਼ਾਸਨ ਨੂੰ ਅਪੀਲ ਹੈ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤਾਂ ਨੂੰ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਜਿਵੇਂ ਕਿ ਸਾਡੇ ਸਾਰੇ ਸੀਨੀਅਰਸ ਸਾਹਿਬਾਨ ਨੇ ਪਹਿਲਾਂ ਹੀ ਜੋ ਪ੍ਰੈਸ ਕਾਨਫਰੰਸ ਦੌਰਾਨ ਗੱਲਾਂ ਕਹਿ ਦਿੱਤੀਆਂ ਹਨ, ਰੂਟ ਦੀ ਪਲੈਨਿੰਗ, ਉਸ ਤੋਂ ਬਾਅਦ ਜਿਹੜੇ ਸ਼ਰਾਰਤੀ ਅਨਸਰ ਵਿੱਚ ਆ ਜਾਂਦੇ ਆ ਉਹਨਾਂ ਨੂੰ ਵੀ ਚੇਤਾਵਨੀ ਦੇ ਦਿੱਤੀ, ਤੇ ਸ਼ਾਸਨ ਪ੍ਰਸ਼ਾਸਨ ਦੇ ਅੱਗੇ ਵੀ ਇੱਕ ਬੇਨਤੀ ਆ ਕਿ ਜੇਕਰ ਤੁਹਾਨੂੰ ਇਹੋ ਜਿਹਾ ਕੋਈ ਸ਼ਰਾਰਤੀ ਅਨਸਰ ਮਿਲਦਾ, ਉਹਦੇ ਤੇ ਪਰਚਾ ਕੱਟ ਕੇ ਉਹਦਾ ਚਾਹੇ ਬੁਲੇਟ ਹੋਵੇ ਚਾਹੇ ਕੁਝ ਵੀ ਆ, ਉਹ ਬੌਂਡ ਕਰ ਲਓ। ਔਰ ਇੱਕ ਜ਼ਰੂਰੀ ਸੂਚਨਾ, ਜਿੰਨੀਆਂ ਵੀ ਜੋ ਨਗਰ ਕੀਰਤਨ ਦੇ ਦੌਰਾਨ ਸੰਗਤਾਂ ਆਉਣੀਆਂ, ਜਿਨ੍ਹਾਂ ਨੇ ਆਪਣੀ ਟਰੈਕਟਰ ਟਰਾਲੀਆਂ ਜਾਂ ਗੱਡੀਆਂ ਲੈ ਕੇ ਆਉਣੀਆਂ, ਰੋਸ਼ਨ ਗਰਾਊਂਡ ਤੋਂ ਹੀ ਜਿਹੜੇ ਹੈਗੇ ਆ ਉਹ ਨੰਬਰ ਲਗਾਏ ਜਾਣਗੇ। ਆਪਾਂ ਬੇਨਤੀ ਕਰਦੇ ਹਾਂ ਕਿ ਜਿਹੜੇ ਗੌਰਮੈਂਟ ਕਾਲਜ ਤੋਂ ਉੱਧਰੋਂ ਨਗਰ ਕੀਰਤਨ ਆਉਂਦੇ ਆ, ਕਿਰਪਾ ਕਰਕੇ ਉਹ ਵੀ ਸਮੇਂ ਸਿਰ ਪਹੁੰਚਣ, ਤੇ ਉਸ ਤੋਂ ਬਾਅਦ ਜੇਕਰ ਕੋਈ ਘੰਟਾ ਘਰ ਤੋਂ ਆਉਂਦਾ ਜਾਂ ਕੋਈ ਸੈਸ਼ਨ ਚੌਂਕ ਵੱਲੋਂ ਆਉਂਦਾ, ਉਹ ਜਿਹੜੀ ਸ਼ੁਰੂਆਤ ਆ ਉਹ ਇਹਨਾਂ ਨੇ ਜੋ ਪ੍ਰਬੰਧਕ ਕਮੇਟੀ ਆ ਉਹ ਜਿਹੜੀ ਹੈਗੀ ਉਹ ਰੋਸ਼ਨ ਗਰਾਊਂਡ ਤੋਂ ਰੱਖੀ ਆ। ਇਹਦੇ ਵਿੱਚ ਇਹ ਹੁੰਦਾ ਕਿ ਪਿਛਲੀ ਵਾਰੀ ਕੁਝ ਹੋਇਆ ਸੀਗਾ ਇੱਦਾਂ ਦੀ ਮਿਸ ਹੈਪਨਿੰਗ ਜਾਂ ਕੁਛ ਇੱਦਾਂ ਦੀ ਗੜਬੜੀ ਹੋਈ ਸੀਗੀ ਕਿ ਜਿਹਦੇ ਵਿੱਚ ਵਿੱਚੋਂ ਟਰਾਲੀਆਂ ਲੱਗਣ ਦੀ ਕੋਸ਼ਿਸ਼ ਕੀਤੀ ਸੀ। ਮੈਂ ਫਿਰ ਬੇਨਤੀ ਕਰਦਾ ਕਿ ਇਹ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੋਣਾ ਆ। ਜੇਕਰ ਆਪਾਂ ਤਰਤੀਬ ਵਾਈਜ਼, ਨੰਬਰਿੰਗ ਵਾਈਜ਼ ਆਪਾਂ ਚੱਲਾਂਗੇ ਤੇ ਸਾਰਿਆਂ ਦਾ ਇਹ ਹੋਏਗਾ, ਇਹਦੇ ਵਿੱਚ ਇਹ ਹੋਏਗਾ, ਕਿਉਂਕਿ ਧੀਆਂ ਭੈਣਾਂ ਸਾਰਿਆਂ ਦੀਆਂ ਉੱਥੇ ਆਉਂਦੀਆਂ ਤੇ ਕਈ ਸ਼ਰਾਰਤੀ ਮੁੰਡੇ ਆਉਂਦੇ ਆ ਜਿਹੜੇ ਕਿ ਸਾਡੀਆਂ ਧੀਆਂ ਭੈਣਾਂ ਨਾਲ ਬਦਤਮੀਜ਼ੀ ਕਰਦੇ ਆ। ਜੇਕਰ ਅਸੀਂ ਨੰਬਰਿੰਗ ਲਾਏ ਹੋਏਗੀ, ਉਹਨਾਂ ਦੀ ਆਇਡੈਂਟੀਟੀ ਸਾਨੂੰ ਕਰਨੀ ਸੌਖੀ ਹੋ ਜਾਏਗੀ। ਸੋ ਮੈਂ ਇਹੀ ਦਸ ਬੇਨਤੀ ਕਰਦਾ ਕਿ ਉੱਥੋਂ ਨੰਬਰਿੰਗ ਲੱਗਣੀ ਆ ਇੱਕ ਤੋਂ ਲੈ ਕੇ ਜਿੰਨੀਆਂ ਵੀ ਟਰਾਲੀ ਹੋਈਆਂ, ਵਿੱਚੋਂ ਕੋਈ ਨਾ ਆਵੇ, ਤੇ ਜੇਕਰ ਕੋਈ ਵਿੱਚੋਂ ਆਇਆ ਤੇ ਮੈਂ ਬੇਨਤੀ ਕਰਾਂਗਾ ਕਿ ਪ੍ਰਬੰਧਕ ਕਮੇਟੀ ਉੱਤੇ ਐਕਸ਼ਨ ਲਵੇ। ਜੈ ਗੁਰਦੇਵ, ਜੈ ਭੀਮ।